ਮੋਰਿੰਡਾ ਦੀ ਦੀਵਾਲੀ, ਬੰਬ ਵੱਜ ਰਹੇ ਆ, ਪਰ ਜਿਸ ਤਰ੍ਹਾਂ ਵੱਜਣੇ ਚਾਹੀਦੇ ਨਹੀਂ, ਜਿਸ ਤਰ੍ਹਾਂ ਅੱਗੇ ਵੱਜਦੇ ਹੁੰਦੇ ਆ, ਉਸ ਤਰ੍ਹਾਂ ਦੀ ਆਤਿਸ਼ਬਾਜ਼ੀ ਨਹੀਂ ਆ। ਇੱਕ ਆਹ ਚੜ੍ਹੀ ਆ, ਆਹ ਠੀਕ ਹੈ, ਆਹ ਚੱਲ ਰਹੀਆਂ ਆਤਿਸ਼ਬਾਜ਼ੀ, ਇਹ ਨਹੀਂ ਗੱਲ ਨਹੀਂ ਚੱਲਦੀਆਂ, ਪਰ ਜਿਵੇਂ ਅੱਗੇ ਬਹੁਤ ਦੁਰ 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 ਦੁਰ, ਗੜ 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 ਗੜ, ਉਸ ਤਰ੍ਹਾਂ ਦੀ ਆਤਿਸ਼ਬਾਜ਼ੀ ਜਿਹੜੀ ਇਹ ਨਹੀਂ ਹੋ ਰਹੀ। ਹੋ ਸਕਦਾ ਹੈ ਕੱਲ੍ਹ ਨੂੰ ਹੋਵੇ, ਜਾਂ ਮੈਂ ਜਿਵੇਂ ਅੱਜ ਕੁਰਾਲੀ ਦੇਖਿਆ, ਉਹ ਲੈਣ ਵਾਲੇ ਤਾਂ ਬਹੁਤ ਤੇ ਬੰਬ ਪਟਾਕੇ। ਆਹ ਇੱਕ ਮੁੰਡਾ ਲੱਗਿਆ ਚਲਾਉਣ ਸ਼ਾਇਦ, ਲੈਣ ਵਾਲੇ ਤਾਂ ਬਹੁਤ ਤੇ, ਪਰ ਮਤਲਬ ਉਸ ਤਰ੍ਹਾਂ ਆਤਿਸ਼ਬਾਜ਼ੀ ਮੈਂ ਅੱਗੇ ਦੇਖਿਆ ਬਹੁਤ ਜ਼ਿਆਦਾ ਚੱਲਦੀ ਹੁੰਦੀ ਆ, ਉਹ ਆਤਿਸ਼ਬਾਜ਼ੀ ਚੱਲ ਨਹੀਂ ਰਹੀ।